ਬੀਜੇਪੀ ਆਰਐਸਐਸ ਮੁਰਦਾਬਾਦ! ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ! ਬੀਜੇਪੀ ਆਰਐਸਐਸ ਮੁਰਦਾਬਾਦ! ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ!
ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਵਿਰੁੱਧ ਮਲੇਰਕੋਟਲੇ ਦੀਆਂ ਔਰਤਾਂ ਦਾ ਗੁ- ਗੁੱਸਾ ਫੁੱਟਿਆ। ਅੱਜ ਡੀਸੀ ਦਫ਼ਤਰ ਦੇ ਬਾਹਰ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਅਫਸਰਾਂ ਨੂੰ ਉਸ ਵਿਰੁੱਧ ਮੰਗ ਪੱਤਰ ਦਿੱਤੇ ਗਏ।
ਇੰਡੀਆ ਹੈ, ਲੋਕਤੰਤਰ ਹੈ ਤੇ ਧਰਮ ਨਿਰਪੇਖ ਹੈ ਤੇ ਇਸਲਾਮ ਪੂਰੀ ਇਜਾਜ਼ਤ ਦਿੰਦਾ ਹੈ ਕਿ ਆਪਾਂ ਆਪਣਾ ਪਹਿਰਾਵਾ ਪਹਿਨ ਕੇ ਜਾ ਵੀ ਸਕਦੇ ਹਾਂ, ਉਤਾਰ ਵੀ ਸਕਦੇ ਹਾਂ, ਲੇਕਿਨ ਕਿਸੇ ਦੀ ਇੰਨੀ ਹਿੰਮਤ ਨਹੀਂ ਹੋਣੀ ਚਾਹੀਦੀ ਕਿ ਉਸ ਨੂੰ ਮੰਚ ਵਿੱਚ, ਸਰੇਆਮ ਪਬਲਿਕ ਵਿੱਚ ਉਹਦਾ ਨਕਾਬ ਜਾਂ ਹਿਜਾਬ ਖਿੱਚਿਆ ਜਾਵੇ, ਜੋ ਕਿ ਬਹੁਤ ਹੀ ਨਿੰਦਣਯੋਗ ਹੈ।
ਰਾਜਸਥਾਨ ਦੇ ਵਿੱਚ ਘੁੰਗਟ ਆ, ਦੇਖੋ ਉਹਨਾਂ ਦਾ ਉਹਦਾ ਪਹਿਰਾਵਾ ਉਹਨਾਂ ਦਾ ਇਹ ਤਾਂ ਕੱਲ ਨੂੰ ਉਹਨਾਂ ਨਾਲ ਵੀ ਅਜਿਹਾ ਹੋ ਸਕਦਾ।
ਜੀ। ਬਿਲਕੁਲ ਹੋ ਸਕਦਾ ਹੈ। ਇਹ ਕੋਈ ਇਹ ਔਰਤ ਦਾ ਮਸਲਾ ਨਹੀਂ ਹੈ, ਇਹ ਸਰਬ ਸਾਰੇ ਧਰਮ ਦੀਆਂ ਔਰਤਾਂ ਦਾ ਮਸਲਾ ਬਣਿਆ ਹੋਇਆ ਹੈ, ਜੋ ਕਿ ਬਹੁਤ ਹੀ ਗਲਤ ਹੈ, ਕਿਉਂਕਿ ਇਹ ਜਿਹੜੇ ਯੋਗੀ, ਮੋਦੀ ਔਰ ਨਿਤਿਸ਼ ਕੁਮਾਰ ਹੈ, ਇਹਨਾਂ ਵਿੱਚ ਇਹਨਾਂ ਦੀ ਇਨਸਾਨੀਅਤ ਨਹੀਂ ਬੋਲਦੀ, ਇਹਨਾਂ 'ਚ ਆਰਐਸਐਸ ਬੋਲਦਾ ਹੈ, ਜੋ ਕਿ ਔਰਤਾਂ ਨੂੰ ਬਿਲਕੁਲ ਹੀ ਦੱਬਣਾ ਕੁਚਲਣਾ ਚਾਹੁੰਦੇ ਨੇ ਕਿ ਜੋ ਅੱਗੇ ਨਾ ਵਧਣ। ਤੁਸੀਂ ਦੇਖਿਆ ਹੋਣਾ ਕੈਂਪਸ ਵਿੱਚ, ਯੂਨੀਵਰਸਿਟੀਆਂ ਵਿੱਚ ਵੀ ਇਹੀ ਕੀਤਾ ਜਾ ਰਿਹਾ ਹੈ ਕਿ ਜਿੱਥੇ ਵੀ ਲੇਡੀਜ਼ ਆਪਣੇ ਹਿਜਾਬ 'ਚ ਆਉਂਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬਿਲਕੁਲ ਜੀ, ਬਿਲਕੁਲ ਭੇਦਭਾਵ ਕੀਤਾ ਜਾ ਰਿਹਾ ਹੈ, ਜੋ ਕਿ ਬਹੁਤ ਨਿੰਦਣਯੋਗ ਹੈ ਤੇ ਅਸੀਂ ਇਹਦੀ ਸਖਤ ਮੁਜ਼ੰਮਤ ਕਰਦੇ ਹਾਂ ਔਰ ਆਪਾਂ ਅਪੀਲ ਕਰ ਰਹੇ ਹਾਂ ਸਰਕਾਰ ਨੂੰ ਕਿ ਇਸ ਵੱਲ ਵੱਧ ਤੋਂ ਵੱਧ ਇਸ ਨੂੰ ਭੰਨਿਆ ਜਾਵੇ ਔਰ ਮਾਫੀ ਮੰਗਣ ਯੋਗ ਬਣਾਇਆ ਜਾਵੇ, ਤਾਂ ਕਿ ਔਰਤਾਂ ਬੇਝਿਜਕ ਹੋ ਕੇ ਆਪਣਾ ਇਹਦੇ ਵਿੱਚ ਸਮਾਜ ਵਿੱਚ ਆਪਣਾ ਸਥਾਨ ਪਾ ਸਕਣ। ਜੋ ਕਿ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਅਗਰ ਅੱਜ ਮਿਨਿਸਟਰ ਨੇ ਜਾਂ ਸੀਐਮ ਇਸ ਤਰ੍ਹਾਂ ਕਰਦਾ ਹੈ ਤਾਂ ਬਾਕੀ ਪਬਲਿਕ ਕਿਉਂ ਨਹੀਂ ਕਰੇਗੀ? ਇਸ ਲਈ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਆਪਾਂ ਡੀਸੀ ਸਾਹਿਬ ਨੂੰ ਵੀ ਕਿਹਾ ਕਿ ਔਰ ਸਰਕਾਰ ਨੂੰ ਵੀ ਕਹਿੰਦੇ ਆ, ਕੇਂਦਰੀ ਸਰਕਾਰ ਨੂੰ ਕਹਿੰਦੇ, ਇਸ ਵਕਤ ਜੋ ਵੀ ਹੈ ਇਹ ਸਖਤ ਲਫ਼ਜ਼ਾਂ ਵਿੱਚ ਅਸੀਂ ਮੁਜ਼ੰਮਤ ਕਰ ਰਹੇ ਹਾਂ।
ਅਪਮਾਨ ਹੋਇਆ ਏ, ਉਹਦੀ ਬੇਪੱਤੀ ਹੋਈ ਹੈ। ਮੈਂ ਸਮਝਦੀ ਹਾਂ ਇਹ ਸਾਰੀ ਔਰਤ ਜ਼ਾਤ ਦੀ ਬੇਪੱਤੀ ਹੈ। ਇਹਦੇ ਵਿੱਚ ਇਕੱਲੀਆਂ ਔਰਤਾਂ ਦਾ ਇਹ ਕਾਜ਼ ਨਹੀਂ ਹੈ, ਕਿਉਂਕਿ ਹਰ ਔਰਤ ਕਿਸੇ ਦੀ ਭੈਣ ਹੈ, ਕਿਸੇ ਦੀ ਬੇਟੀ ਹੈ, ਕਿਸੇ ਦੀ ਮਾਂ ਹੈ। ਤਾਂ ਇਹ ਜਿੰਨਾ ਔਰਤਾਂ ਦੇ ਲਈ ਇਹ ਕਾਜ਼ ਇੰਪੋਰਟੈਂਟ ਹੈ, ਇਹਦੇ ਲਈ ਆਵਾਜ਼ ਉਠਾਉਣਾ ਜ਼ਰੂਰੀ ਹੈ, ਉਨਾ ਹੀ ਮਰਦਾਂ ਲਈ ਜ਼ਰੂਰੀ ਹੈ, ਕਿਉਂਕਿ ਅਗਰ ਇਸ ਤਰ੍ਹਾਂ ਦੀਆਂ ਇਹ ਘਟਨਾਵਾਂ ਆਮ ਹੋ ਗਈਆਂ, ਜੇ- ਜਿਹੜਾ ਕਿ ਉਹਨਾਂ ਦਾ ਮਨੋਰਥ ਹੈ, ਜਿਹੜਾ ਕਿ ਉਹਨਾਂ ਦਾ ਮਕਸਦ ਹੈ, ਉਹ ਕਰਨਾ ਚਾਹੁੰਦੇ ਨੇ, ਤਾਂ ਸਾਰੀਆਂ ਹੀ ਭੈਣਾਂ ਸੁਰੱਖਿਅਤ ਨੇ, ਸਾਰੀਆਂ ਹੀ ਬੇਟੀਆਂ ਸੁਰੱਖਿਅਤ ਨੇ। ਤਾਂ ਇਹ ਅ, ਮਾਮਲੇ ਤੇ ਆਵਾਜ਼ ਉਠਾਉਣਾ, ਇਸ ਘਟਨਾ ਦੇ ਉੱਪਰ ਆਵਾਜ਼ ਉਠਾਉਣਾ ਸਿਰਫ ਔਰਤਾਂ ਦਾ ਹੀ ਨਹੀਂ ਫਰਜ਼ ਬਣਦਾ, ਮਰਦਾਂ ਦਾ ਵੀ ਫਰਜ਼ ਬਣਦਾ ਹੈ। ਮੈਂ ਬੇਨਤੀ ਕਰਦੀ ਹਾਂ ਮਰਦ ਭਰਾਵਾਂ ਨੂੰ ਵੀ ਕਿ ਉਹ ਵੀ ਇਸ ਕਾਜ਼ ਦੇ ਵਿੱਚ ਆਵਾਜ਼ ਉਠਾਉਣ ਤੇ ਇਹਦੀ ਨਿਖੇਧੀ ਕਰਨ। ਉਹ ਕਰ ਵੀ ਰਹੇ ਨੇ, ਕਰ ਵੀ ਰਹੇ ਨੇ, ਤੇ ਮੈਂ ਕਹਿੰਦੀ ਹਾਂ ਵੱਧ ਚੜ੍ਹ ਕੇ ਕਰਨ, ਕਿਉਂਕਿ ਜਥਾ ਰਾਜਾ ਤਥਾ ਪਰਜਾ। ਜੈਸਾ ਰਾਜਾ ਹੁੰਦਾ ਹੈ, ਉਹਦੀ ਪਰਜਾ ਵੈਸੀ ਹੀ ਹੁੰਦੀ ਹੈ। ਜੇ ਇੱਕ ਰਿਆਸਤ ਦੇ ਪ੍ਰਮੁੱਖ ਨੇ ਇੱਕ ਔਰਤ ਦਾ ਅਪਮਾਨ ਕੀਤਾ ਹੈ, ਤਾਂ ਉਸਦੇ ਜਿਹੜੇ ਪੈਰੋਕਾਰ ਨੇ ਉਹ ਉੱਥੇ ਜੰਗਲ ਰਾਜ ਜੰਗਲ ਰਾਜ ਫੈਲਾ ਦੇਣਗੇ। ਇਸ ਲਈ ਇਸ ਘਟਨਾ ਦੀ ਜਿੰਨੀ ਹੋ ਸਕੇ ਉਨੀ ਨਿੰਦਾ ਕਰਨੀ ਬਣਦੀ ਹੈ।
ਟਕਾ ਲੇਡੀਜ਼ ਬਾਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿੱਦਾਂ ਕਿ ਤੁਸੀਂ ਸਾਰੇ ਦੇਖਦੇ ਹੋ ਕਿ ਇਸਤਰੀ ਭਲਾਈ ਮੰਚ ਪੰਜਾਬ ਵੱਲੋਂ ਜਿਹੜਾ ਇਹ ਰੋਸ ਮੁਜ਼ਾਹਰਾ ਕੀਤਾ ਗਿਆ, ਇਹਨਾਂ malerkotla ਦੀਆਂ ਔਰਤਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਹੈ ਕਿ ਇਹਨਾਂ ਨੇ ਹਾਦੇ ਨਾਰੇ ਦੀ ਧਰਤੀ ਤੋਂ ਇਹ ਸ਼ੁਰੂਆਤ ਕੀਤੀ ਹੈ ਔਰ ਬਹੁਤ ਅੱਛਾ ਉਪਰਾਲਾ ਹੈ। ਔਰ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹਦੇ 'ਚ ਸ਼ਾਮਿਲ ਹੋਈਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਚਾਹੇ ਉਹ ਸਮਾਜਿਕ ਜਥੇਬੰਦੀਆਂ ਨੇ, ਚਾਹੇ ਉਹ ਰਾਜਨੀਤਿਕ ਜਥੇਬੰਦੀਆਂ ਨੇ, ਸਭ ਨੇ ਸਮਰਥਨ ਕੀਤਾ ਹੈ। ਤੇ ਜਿਸ ਤਰੀਕੇ ਨਾਲ ਨਿਤਿਸ਼ ਕੁਮਾਰ ਇੱਕ ਮੁੱਖ ਮੰਤਰੀ, ਇੱਕ ਸੰਵਿਧਾਨਿਕ ਅਹੁਦੇ ਤੇ ਬੈਠ ਕੇ ਇੱਕ ਮੁੱਖ ਮੰਤਰੀ ਇਹ ਹਰਕਤ ਕਰ ਸਕਦਾ ਹੈ, ਇੱਕ ਔਰਤ ਦੀ ਇੱਜ਼ਤ ਤੇ ਅਜ਼ਮਤ ਤੇ ਹੱਥ ਪਾ ਸਕਦਾ ਹੈ, ਤਾਂ ਜਿਹੜੇ ਇਹਨਾਂ ਦੇ ਨਿਚਲੇ ਮੰਤਰੀ, ਲੀਡਰ ਜੋ ਵੀ ਇਹਨਾਂ ਦੇ ਹੈਗੇ ਨੇ, ਤਾਂ ਉਹਨਾਂ ਲਈ ਤਾਂ ਇਹ ਕਰਨਾ ਬਹੁਤ ਆਸਾਨ ਹੈ। ਤੇ ਇਹਦੀ ਮੈਂ ਸਖਤ ਨਿੰਦਾ ਕਰਦੀ ਹਾਂ ਔਰ ਮੈਂ ਅ, ਜ- ਅ, ਚਾਹੁੰਦੀ ਹਾਂ ਕਿ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਤੇ ਉਹਨਾਂ ਦੇ ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਜਿਹੜੀ ਮ- ਮਾਨਸਿਕਤਾ ਉਹ ਸਠਿਆ ਗਈ ਹੈ, ਉਹਨਾਂ ਦੀ ਮਾਨਸਿਕਤਾ ਸਠਿਆ ਗਈ ਹੈ ਤੇ ਉਹਨਾਂ ਨੂੰ ਤਾਂ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਸਰਕਾਰ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।